ਫਰੈਂਡਸ, ਸਵੇਰ ਦੀ ਗੁੱਡ ਮਾਰਨਿੰਗ ਹੈ ਜੀ, ਪਿਆਰ ਭਰੀ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਮਾਰਨਿੰਗ ਟਾਈਮ ਦੇ ਵਿੱਚ ਗਰਮਾ ਗਰਮ ਪਕੌੜੇ ਸਵੇਰੇ ਸਵੇਰੇ। ਔਰ ਪਕੌੜੇ ਮੈਂ ਤਾਂ ਬਣਾ ਰਹੀ ਹਾਂ ਜੀ ਕਿਉਂਕਿ ਅੱਜ ਬੱਚਿਆਂ ਨੂੰ ਟਿਫਨ ਲੈ ਕੇ ਜਾਣੇ ਆ ਜੀ, ਪਾਰਟੀ ਟਿਫਨ, ਕਿਉਂਕਿ ਸਕੂਲ ਕੇ ਵਿੱਚ ਤੇ ਮੈਡਮ ਨੇ ਮੈਸੇਜ ਕਰਿਆ, ਕਿਉਂਕਿ ਅੱਜ ਮੈਡਮ, ਤੀਜ ਫੈਸਟੀਵਲ ਹੈ ਬੱਚਿਆਂ ਕੇ ਸਕੂਲ ਕੇ ਵਿੱਚ, ਤੀਜ ਸੈਲੀਬ੍ਰੇਸ਼ਨ ਹੈ ਨਾ, ਇਸ ਕਰਕੇ ਮੈਂ ਬਣਾ ਰਹੀ ਹਾਂ ਪਕੌੜੇ, ਆਲੂ ਔਰ ਪਿਆਜ਼, ਹਰੀ ਮਿਰਚ ਔਰ ਨੂਣ ਮਿਰਚ ਔਰ ਸੁੱਕੇ ਮਸਾਲੇ, ਹੈ ਨਾ, ਆਲੂ ਪਾ ਕੇ ਔਰ ਪਿਆਜ਼ ਹੈ ਵਿੱਚ। ਤੇ ਆਪਾਂ ਬਣਾ ਰਹੇ ਹਾਂ ਜੀ ਪਕੌੜੇ, ਬੱਚਿਆਂ ਨੇ ਟਿਫਨ ਲੈ ਕੇ ਜਾਣਾ ਹੈ। ਔਰ ਇੱਕ ਪਾਸੇ ਮੈਂ ਧਰੀ ਹੋਈ ਹੈ ਚਾਹ, ਤੇ ਫਾਈਨਲੀ ਤੇਲ ਮੇਰਾ ਗਰਮ ਹੋ ਗਿਆ ਤੇ ਬਣਾਉਂਦੇ ਹਾਂ ਜੀ ਗਰਮਾ ਗਰਮ ਪਕੌੜੇ। तो ਫਿਲਹਾਲ ਮੈਂ ਬਣਾਣੇ ਆ ਜੀ ਗਰਮਾ ਗਰਮ ਪਕੌੜੇ ਬਣਾਵਾਂਗੇ ਆਪਾਂ ਹੁਣ। ਉਹਦੇ ਲਈ ਮੈਂ ਮਟੀਰੀਅਲ ਹੈ ਨਾ ਜਿਹੜਾ, ਉਹ ਘੋਲਦਾ ਚੰਗੀ ਤਰ੍ਹਾਂ, ਫਿਰ ਬਣਾਉਂਗੇ ਆਪਾਂ ਪਕੌੜੇ। ਤੋ ਲੋ ਜੀ, ਬੱਚਿਆਂ ਲਈ ਇੱਧਰ ਬਣ ਰਹੇ ਆ ਪਕੌੜੇ ਗਰਮਾ ਗਰਮ, ਕਿਉਂਕਿ ਅੱਜ ਪਾਰਟੀ ਟਿਫਨ ਹੈ ਬੱਚਿਆਂ ਦਾ। ਔਰ ਇੱਕ ਪਾਸੇ ਚਾਹ ਬਣ ਗਈ ਆਪਣੀ।
हमारे यहाँ पकौड़े बन रहे स्कूल वास्ते, सामने चल रहे मम्मी सवेरे सवेरे।
क्योंकि ਅੱਜ ਮੈਂ ਰੈਡੀ ਕਰਨੀ ਹੈ ਜੀ ਪਾਰਟੀ ਟਿਫਨ ਬੱਚਿਆਂ ਦਾ, ਇਸ ਕਰਕੇ ਮੈਂ ਬਣਾ ਰਹੀ ਹਾਂ ਜੀ ਪਕੌੜੇ। और चाय देखो, चाय भी साथ में है।
लाइट।
तो लो जी, गर्मा गर्म बन रहे हैं पकौड़े।
और सामने चल रहा है लाइव, है ना?
ਇੱਕ ਪਾਸੇ ਮੇਰਾ ਲਾਈਵ ਚੱਲ ਰਿਹਾ, ਇੱਕ ਪਾਸੇ ਪਕੌੜੇ। ਤੇ ਲੋ ਜੀ, ਇੱਧਰ ਬਣ ਰਹੇ हैं ਪਕੌੜੇ और ਇੱਧਰ ਬਣ ਚੁੱਕੇ हैं। ਪਾਪਾ ਪਤਾ क्या कह रहे हैं, इसके ਵਿੱਚ ਨਾ कह रहे हैं ਮਸਾਲਾ ਪਾ ਦੇ, ਸਿੰਪਲ।
मैं ले जुड़ेगा।
ਉਹ ਦੇਖੀ, ਖਾ ਕੇ ਥੋੜਾ ਜਿਹਾ, ਠੀਕ ਹੈ।
मेरे भी मन नहीं ना सुबह सुबह।
ओके, लो जी, हमने बना दिए पकौड़े गर्मा गर्म।
ਲੋ ਜੀ, ਬੱਚਿਆਂ ਨੂੰ ਵੀ ਕਰਨਾ ਰੈਡੀ ਮੈਂ। तो लो जी, ਗਰਮਾ ਗਰਮ ਪਕੌੜੇ ਬਣਾ ਰਹੀ ਹਾਂ ਮੈਂ, ਔਰ ਕਿਉਂਕਿ ਬੱਚਿਆਂ ਨੇ ਟਿਫਨ ਲੈ ਕੇ ਜਾਣਾ ਹਨਾ, ਟਿਫਨ ਰੈਡੀ ਹੋ ਗਿਆ, ਬਸ ਇਹਨਾਂ ਨੂੰ ਤਿਆਰ ਕਰਾਂ, ਨਿਆਣਿਆਂ ਨੇ ਸਕੂਲ ਜਾਣਾ ਹੈ। ਜੋਤ ਨੇ ਤਾਂ ਆਪ ਹੋ ਜਾਣਾ, ਰੂਪ ਨੂੰ ਮੈਂ ਕਰਨਾ। ਰੂਪ, ਰੂਪ, ਤਿਆਰ ਹੋਣਾ ਪੁੱਤ, ਮੰਮਾ ਨੇ ਪਕੌੜੇ ਬਣਾਏ ਗਰਮਾ ਗਰਮ। ਅੱਜ ਇਹਨਾਂ ਕਾ ਤੀਜ ਮੇਲਾ ਨਾ ਸਕੂਲ ਕੇ ਵਿੱਚ, ਤੀਜ ਮੇਲੇ ਕਰਕੇ ਅੱਜ ਫੰਕਸ਼ਨ ਹੈ ਸਕੂਲ ਕੇ ਵਿੱਚ। ਚਾਰਜ ਹੋ ਗਿਆ? क्या ਚਾਰਜ ਹੋ ਗਿਆ? ਕਹਿ ਰਹੀ ਮੰਮਾ ਡੋਗੀ ਚਾਰਜ ਹੋ ਗਿਆ। ਹਾਂ, ਚਾਰਜ ਹੋ ਗਿਆ। ਕੱਲ੍ਹ ਬਿਮਾਰ ਹੋ ਗਿਆ ਤਾ ਸਾਡਾ ਲਿਓ, ਲੂਜ਼ ਮੋਸ਼ਨ ਲੱਗ ਗਏ ਤੇ ਲਿਓ ਨੂੰ, ਇਸ ਕਰਕੇ ਹੁਣ ਠੀਕ ਹੈ, ਦਵਾਈ ਦਈ ਹੈ ਨਾ ਰਾਤ। ਤੇ ਰੂਪੈਂਜਲ ਕਹਿੰਦੀ ਮੰਮਾ ਲਿਓ ਉਹ ਹੋ ਰਿਹਾ ਹੈ, ਠੀਕ ਹੋ ਗਿਆ, ਚਾਰਜ ਹੋ ਗਿਆ ਹੈ।
ਜੇ ਇਸ ਤਰ੍ਹਾਂ ਦਾ ਹੀ ਮੌਸਮ ਰਿਹਾ ਨਾ, हाँ, तो ਲਿਓ ਨੂੰ ਨਾ ਬਾਹਰ ਕੱਢ ਕੇ ਉਰੇ ਇਸਕਾ ਪਾਣੀ ਰੱਖ ਕੇ ਫਿਰ ਇਹ ਕੁੰਡਾ ਬੰਦ ਕਰ ਦਿਓ। ਅੰਦਰ ਕਰ ਦਿਓ।
ਠੀਕ ਹੈ। ਤੇ ਲੋ ਜੀ, ਭੇਜੀਏ ਫਿਰ ਬੱਚਿਆਂ ਨੂੰ ਸਕੂਲ, ਫਟਾਫਟ ਰੈਡੀ ਕਰੀਏ ਔਰ ਤਿਆਰ ਕਰੀਏ ਬੱਚਿਆਂ ਨੂੰ। ਚਲੋ ਜੀ, ਮਿਲਦੇ ਆਂ ਥੋੜ੍ਹੀ ਦੇਰ ਤੱਕ, ਤੇ ਬੱਚਿਆਂ ਨੂੰ ਸਕੂਲ ਭੇਜ ਦਈਏ ਪਹਿਲਾਂ ਆਪਾਂ। क्या हो गया? बस कर, ਮੇਰੀ ਚੁੰਨੀ ਪਰ ਨਾ ਚੜ੍ਹ, ਬਸ ਕਰ। ਲੋ ਜੀ, ਮੈਂ ਖਾ ਰਹੀ ਥੀ ਪਕੌੜੇ ਚਾਹ ਗੈਲ, ਪਕੌੜੇ ਖਾ ਲਏ ਆ, ਬੱਚੇ ਚਲੇ ਗਏ ਸਕੂਲ। और ये ਲਿਓ ਹੈ ਨਾ, ਲਿਓ ਉੱਪਰ ਚੜ੍ਹ ਰਿਹਾ ਹੈ। ਲਿਓ, ਹੇਠਾਂ ਉਤਰ ਜਾ। ਲੈ, ਲੈ, ਪੁੱਠੇ ਕੰਮ ਲਿਓ ਕੇ।
ਆਓ ਚੱਲ। ਲੈ, ਲੈ।
ਜਸਟ ਕੰਮ ਧੰਦਾ ਹੋ ਗਿਆ ਜੀ ਮੇਰਾ ਸਾਰਾ ਫਿਨਿਸ਼, ਔਰ ਹੁਣ ਲੱਗੀ ਹਾਂ ਜੀ ਮੈਂ ਚਾਹ ਬਣਾਉਣ, ਕਿਉਂਕਿ ਬਬਜੋਤ ਕੇ ਪਾਪਾ ਨੂੰ ਅੱਜ ਛੁੱਟੀ ਆ ਨਾ, ਕਹਿ ਰਹੇ ਚਾਹ ਬਣਾ ਦਿਓ, ਔਰ ਜਸਟ ਮੈਂ ਚਾਹ ਲੱਗੀ ਹਾਂ ਜੀ ਬਣਾਉਣ। ਲੋ ਜੀ, ਬਣਾਈਏ ਆਪਾਂ ਆਪਣੀ ਚਾਹ। ਲੋ ਜੀ, ਚਾਹ ਪੀ ਲੋ ਜੀ ਸਾਰੇ ਜਣੇ। ਚਾਹ ਧਰੀ ਆ ਮੈਂ 10 ਵਜੇ ਕੀ, 10 ਵਜੇ ਕੀ ਚਾਹ 12 ਵਜੇ, 12:30 ਵੱਜ ਗਏ। ਤੇ ਹੁਣ ਮੈਂ ਚਾਹ ਲੱਗੀ ਆ ਬਣਾਉਣ, ਕਿਉਂਕਿ ਕੰਮ ਧੰਦਾ ਫਿਨਿਸ਼ ਹੋਇਆ ਨਾ। ਲਿਓ ਆ ਗਿਆ, ਆਵਾਜ਼ ਆਈ ਹੈ ਲਿਓ ਕੀ। ਲਿਓ ਅੰਦਰ ਬੰਦ ਹੈ, ਮੈਂ ਕਿਹਾ ਕਿਤੇ ਬਾਹਰ ਨਿਕਲਿਆ ਆ। तो ਜਸਟ ਮੈਂ ਆਈ ਹਾਂ ਤੋੜਨ ਤੁਲਸੀ, ਕਿਉਂਕਿ ਤੁਲਸੀ ਵਾਲੀ ਚਾਹ ਬਣਾਵਾਂਗੇ ਆਪਾਂ। ਕੋਠੇ ਤੇ ਲੱਗੀ ਵੀ ਹੈ ਤੁਲਸੀ। ਔਰ ਅੱਜ ਮੈਂ ਧੋਏ ਤੇ ਕੱਪੜੇ, ਜੋ ਕਿ ਬਹੁਤ ਜ਼ਿਆਦਾ ਕੱਪੜੇ ਤੇ। ਲੋ ਜੀ, ਆਪਾਂ ਬਣਾਉਂਗੇ ਤੁਲਸੀ ਵਾਲੀ ਚਾਹ।
ਲੋ ਜੀ, ਤੁਲਸੀ ਕੀ ਚਾਹ ਬਣਾਉਂਗੇ ਅੱਜ ਆਪਾਂ। ਕੱਪੜੇ ਮੇਰੇ ਆਲਰੇਡੀ ਸੁੱਕ ਗਏ ਆ, ਬਸ ਹੁਣ ਤਾਰਦੇ ਆ ਚਾਹ ਬਣਾ ਕੇ। ਹਾਏ, ਧੁੱਪ ਇੰਨੀ ਹੈ ਨਾ ਉੱਪਰ, ਚੜ੍ਹ ਨਹੀਂ ਹੁੰਦਾ ਕੋਠੇ ਪਰ। ਬਸ ਕੱਪੜੇ ਸੁੱਕ ਗਏ, ਹੁਣ ਤਾਰ ਕੇ ਲਿਆਵਾਂ ਮੈਂ। ਅੱਜ ਮੈਂ ਮਾਰਕੀਟ ਵੀ ਜਾਣਾ ਹੈ, ਕਿਉਂਕਿ ਮੈਂ ਨਾ ਅੱਜ ਆਪਣਾ ਪਰਾਂਦਾ ਵਗੈਰਾ ਲੈ ਕੇ ਆਣਾ। ਕੱਲ੍ਹ ਨੂੰ ਤੀਜ ਮੇਲਾ ਆ ਨਾ, ਸ਼ਾਪਿੰਗ ਕਰਨੀ ਆ ਹਲਕੀ ਫੁਲਕੀ ਜੀ। ਲੋ ਜੀ, ਚਾਹ ਬਣ ਗਈ ਆ। ਲੋ ਜੀ, ਤੁਲਸੀ ਵਾਲੀ ਯੰਮੀ ਯੰਮੀ ਚਾਹ ਤੁਸੀਂ ਵੀ ਪੀਓ। ਤੇ ਚਾਹ ਹੋ ਰਹੀ ਆਪਣੀ ਬਣ ਕੇ ਰੈਡੀ। ਲੋ ਜੀ, ਇੱਧਰ ਖਾ ਰਹੇ ਹਾਂ ਜੀ ਆਪਾਂ ਚਾਹ ਨਾਲ ਨਮਕੀਨ। ਥੋੜ੍ਹੇ ਜਿਹੇ ਪਏ ਤੇ ਪਕੌੜੇ, ਨਮਕੀਨ ਔਰ ਚਾਹ ਮੇਰੀ ਪਿੱਛੇ ਪਈ ਹੈ। ਤੇ ਭਵਜੋਤ ਕੇ ਪਾਪਾ ਨੂੰ ਅੱਜ ਛੁੱਟੀ ਤੀ। ਅੱਜ ਹੈ ਜੀ ਸ਼ਨੀਵਾਰ, ਕਿਉਂਕਿ ਸ਼ਨੀਵਾਰ ਨੂੰ ਕੋਰਟ ਕੇ ਵਿੱਚ ਛੁੱਟੀ ਹੁੰਦੀ ਹੈ, ਬਸ ਕਦੇ ਕਦੇ ਐਮਰਜੈਂਸੀ ਜਾਣਾ ਪੈਂਦਾ ਆ। ਤੇ ਲੋ ਜੀ, ਆਪਾਂ ਪੀ ਰਹੇ ਹਾਂ ਚਾਹ ਔਰ ਬੱਚਿਆਂ ਦਾ ਟਾਈਮ ਪਿਆ ਹਲੇ ਆਉਣ ਦਾ, ਕਿਉਂਕਿ ਹਲੇ ਹੋ ਗਏ 12:45, 2 ਵਜੇ ਆਉਂਗੇ ਰੂਪ ਐਂਡ ਜੋਤ। ਤੇ ਫਿਲਹਾਲ ਆਪਾਂ ਪੀਏ ਚਾਹ। ਤੋ ਲੋ ਜੀ, ਮੈਂ ਪਹਿਲਾਂ ਚਾਹ ਪੀ ਲਾਂ, ਫਿਰ ਆਪਾਂ ਨੇ ਮਾਰਕੀਟ ਜਾਣਾ। ਜਦੋਂ ਬੱਚੇ ਆ ਜਾਣਗੇ ਨਾ, ਫਿਰ ਜਾਉਂਗੇ ਮਾਰਕੀਟ। ਲਿਓ ਮੰਗ ਰਿਹਾ ਚਾਹ, ਲਿਓ ਕਹਿ ਰਿਹਾ ਮੈਂ ਵੀ ਚਾਹ ਪੀਣੀ ਹੈ। ਚਲੋ ਜੀ, ਚਾਹ ਪੀ ਲਈਏ ਪਹਿਲਾਂ ਆਪਾਂ, ਮੇਰੀ ਚਾਹ ਹੋ ਜਾਣੀ ਹੈ ਠੰਡੀ। ਚਲੋ ਜੀ ਫਰੈਂਡਸ, ਬੱਚੇ ਆ ਗਏ ਮੇਰੇ ਘਰ ਵਾਪਸ, ਮਤਲਬ ਸਕੂਲ ਤੋਂ ਵਾਪਸ ਆ ਗਏ ਔਰ ਹੁਣ ਜਾ ਰਹੀ ਹਾਂ ਮੈਂ ਮਾਰਕੀਟ। ਬੱਚੇ ਅੰਦਰ ਹੈ, ਰੋਟੀ ਰੂਟੀ ਖਾ ਲਈ। ਤੇ ਚਲੋ ਜੀ, ਆਪਾਂ ਬਾਜ਼ਾਰ ਜਾ ਕੇ ਆਨੇ ਆ, ਕੋਈ ਜ਼ਰੂਰੀ ਸਮਾਨ ਲੈਣਾ ਥੋੜਾ ਬਹੁਤਾ ਜਿਹਾ, ਉਹ ਲੈ ਕੇ ਆਈਏ ਆਪਾਂ। ਲਾਈਟ ਬਲ ਰਹੀ ਹੈ। ਸਿਖਰ ਦੁਪਹਿਰੇ ਮਾਰਕੀਟ ਜਾਂਦੇ, ਸਿਖਰ ਦੁਪਹਿਰ ਨੂੰ ਠੰਡੇ ਮੌਸਮ ਵਿੱਚ ਤੇ ਸ਼ਾਮ ਨੂੰ ਨਾ ਰੋਟੀ ਪਾਣੀ ਹੁੰਦਾ। ਲੋ ਜੀ, ਆਪਾਂ ਪਹੁੰਚ ਗਏ ਮਾਰਕੀਟ।
इससे भी एडजस्ट हो जाएंगे। देखो, ये वाले पड़े ना। 270 रुपये जी, 210। तो जस्ट ਮੈਂ ਆ ਗਈ ਮਾਰਕੀਟ ਤੋਂ, ਹੁਣੀ ਆਈ ਹਾਂ और मैं लेके आई थी ਇੱਕ ਡੋਰੀ और ਨੇਲ ਪੇਂਟ, ਡੋਰੀ और ਇੱਕ लेके आई थी मैं ਮਹਿੰਦੀ और ਸੇਫਟੀ ਪਿਨ ਔਰ ਲਿਪਸਟਿਕ, ਹਨਾ। ਇਹ ਮੇਨ ਮੇਨ ਜੀ ਚੀਜ਼ਾਂ ਜੀਆਂ ਥੋੜੀਆਂ ਜੀਆਂ ਜਿਹੜੀ ਮੈਂ ਲੈ ਕੇ ਆਈ ਹਾਂ। ਫਿਲਹਾਲ ਮੈਂ ਹੁਣੀ ਆਈ ਹਾਂ। ਔਰ ਚਲੋ ਜੀ, ਵੀਡੀਓ the and ਕਰਦੇ ਹਾਂ ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਓ, ਹਨਾ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਔਰ ਅਗਲਾ ਵਲੌਗ ਇੰਨਾ ਦਿਲਚਸਪ ਹੋਣ ਵਾਲਾ ਨਾ, ਤੁਸੀਂ ਜ਼ਰੂਰ ਦੇਖਿਓ ਅਗਲਾ ਵਲੌਗ। ਔਰ ਪਲੀਜ਼ ਤੁਸੀਂ ਜ਼ਰੂਰ ਦੇਖਿਓ, ਹਨਾ, ਕਿਉਂਕਿ ਕੱਲ੍ਹ ਨੂੰ ਸ਼ਾਇਦ ਮੇਰਾ ਵਲੌਗ ਨਾ ਆਏ, ਮਤਲਬ ਉਸ ਤੋਂ ਅਗਲੇ ਦਿਨ ਆਏਗਾ, ਕਿਉਂਕਿ ਕੱਲ੍ਹ ਨੂੰ ਮੈਂ ਬਿਜ਼ੀ ਹਾਂ ਥੋੜਾ ਜਿਹਾ। ਅਗਰ ਆ ਵੀ ਗਿਆ ਤਾਂ ਤੁਸੀਂ ਚੈੱਕ ਕਰ ਲਿਓ, ਹਨਾ। ਤੇ ਬਾਏ ਜੀ, ਟੇਕ ਕੇਅਰ। ਕੱਲ੍ਹ ਨੂੰ ਹੈ ਤੀਜ ਮੇਲਾ, ਆਪਾਂ ਨੇ ਤੀਜ ਸੈਲੀਬ੍ਰੇਸ਼ਨ ਕਰਨਾ। ਔਰ ਨੈਕਸਟ ਵਲੌਗ ਦੇ ਵਿੱਚ ਜ਼ਰੂਰ ਦੇਖਿਓ ਤੁਸੀਂ, ਹਨਾ, ਵੀ ਆਪਾਂ ਤੀਆਂ ਸੈਲੀਬ੍ਰੇਸ਼ਨ ਕਰਾਂਗੇ। ਬਾਏ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।